ਸਾਰੇ ਵਿਦਿਆਰਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਖਰਾਜ ਸਿੰਘ, ਪੰਜਾਬੀ ਅਧਿਆਪਕ, ਅੱਜ ਦੀ ਆਨਲਾਈਨ ਕਲਾਸ ਵਿੱਚ ਤੁਹਾਡਾ ਸਵਾਗਤ ਕਰਦਾ ਹਾਂ। ਮੈਨੂੰ ਉਮੀਦ ਹੈ ਕਿ ਸਾਰੇ ਵਿਦਿਆਰਥੀਆਂ ਦੀ ਪੜ੍ਹਾਈ ਚੰਗੀ ਤਰ੍ਹਾਂ ਚੱਲ ਰਹੀ ਹੋਵੇਗੀ। ਵਿਦਿਆਰਥੀਓ, ਅੱਜ ਅਸੀਂ ਪੜ੍ਹਨ ਜਾ ਰਹੇ ਹਾਂ ਜਮਾਤ ਦਸਵੀਂ ਦੀ ਪਾਠ ਪੁਸਤਕ ਸਾਹਿਤ ਸੁਗੰਧੀਆਂ ਦਾ ਪਹਿਲਾ ਭਾਗ, ਕਵਿਤਾ ਦਾ ਪਾਠ ਅੰਮ੍ਰਿਤਾ ਪ੍ਰੀਤਮ। ਅੱਜ ਅਸੀਂ ਅੰਮ੍ਰਿਤਾ ਪ੍ਰੀਤਮ ਜੀ ਦੀਆਂ ਕਵਿਤਾਵਾਂ ਪੜ੍ਹਾਂਗੇ। ਪਹਿਲਾਂ ਅਸੀਂ ਅੰਮ੍ਰਿਤਾ ਪ੍ਰੀਤਮ ਦੇ ਜੀਵਨ ਬਾਰੇ ਪੜ੍ਹਾਂਗੇ। ਅੰਮ੍ਰਿਤਾ ਪ੍ਰੀਤਮ ਆਧੁਨਿਕ ਪੰਜਾਬੀ ਕਵਿਤਾ ਦੇ ਦੂਸਰੇ ਪੜਾਅ ਦੀ ਮਹਾਨ ਸ਼ਾਇਰਾ ਹੈ। ਅੰਮ੍ਰਿਤਾ ਪ੍ਰੀਤਮ ਦਾ ਜਨਮ ਇਕੱਤੀ ਅਗਸਤ ਉੱਨੀ ਸੌ ਉੱਨੀ ਨੂੰ ਗੁਜਰਾਂਵਾਲਾ, ਪਾਕਿਸਤਾਨ ਵਿਖੇ ਹੋਇਆ। ਅੰਮ੍ਰਿਤਾ ਪ੍ਰੀਤਮ ਦੇ ਪਿਤਾ ਦਾ ਨਾਂ ਗਿਆਨੀ ਕਰਤਾਰ ਸਿੰਘ ਹਿਤਕਾਰੀ ਤੇ ਮਾਤਾ ਦਾ ਨਾਂ ਰਾਜ ਕੌਰ ਸੀ। ਅੰਮ੍ਰਿਤਾ ਪ੍ਰੀਤਮ ਨੂੰ ਦੀ ਸਵੈ ਜੀਵਨੀ ਰਸੀਦੀ ਟਿਕਟ ਹੈ ਤੇ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਸੁਨੇਹੜੇ ਕਾਵਿ ਪੁਸਤਕ ਦੇ ਲਈ ਉਹਨਾਂ ਨੂੰ ਮਿਲਿਆ। ਦੋ ਹਜ਼ਾਰ ਪੰਜ ਈਸਵੀ ਵਿੱਚ ਉਹਨਾਂ ਦਾ ਦੇਹਾਂਤ ਹੋ ਗਿਆ। ਉਹਨਾਂ ਦੀਆਂ ਪ੍ਰਮੁੱਖ ਰਚਨਾਵਾਂ ਹਨ ਅੰਮ੍ਰਿਤ ਲਹਿਰਾਂ, ਜਿਉਂਦਾ ਜੀਵਨ, ਤਰੇਲ ਧੋਤੇ ਫੁੱਲ, ਲੰਮੀਆਂ ਵਾਟਾਂ, ਮੈਂ ਤਵਾਰੀਖ ਹਾਂ ਹਿੰਦ ਦੀ, ਸਰਗੀ ਵੇਲਾ, ਉਹ ਗੀਤਾਂ ਵਾਲਿਓ, ਬੱਦਲਾਂ ਦੇ ਪੱਲੇ ਵਿੱਚ, ਸੁਨੇਹੜੇ, ਅਸੋਕਾ ਚੇਤੀ, ਕਸਤੂਰੀ, ਨਾਗਮਣੀ, ਕਾਗਜ਼ ਤੇ ਕੈਨਵਸ ਆਦਿ ਕਾਵਿ ਸੰਗ੍ਰਹਿ ਹਨ ਉਹਨਾਂ ਦੇ। ਹੁਣ ਅਸੀਂ ਅੱਜ ਦੀ ਪਹਿਲੀ ਕਵਿਤਾ ਅੰਮ੍ਰਿਤਾ ਪ੍ਰੀਤਮ ਜੀ ਦੀ ਇਸ ਪਾਠ ਵਿੱਚ ਅੱਜ ਆਖਾਂ ਵਾਰਿਸ ਸ਼ਾਹ ਨੂੰ ਪੜ੍ਹਾਂਗੇ। ਸਾਰੇ ਵਿਦਿਆਰਥੀ ਧਿਆਨ ਨਾਲ ਸੁਣਨਗੇ। ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ। ਕਵਿੱਤਰੀ ਇਹਨਾਂ ਸਤਰਾਂ ਵਿੱਚ ਵਾਰਿਸ ਸ਼ਾਹ ਨੂੰ ਸੰਬੋਧਨ ਕਰਦੀ ਹੋਈ ਕਹਿੰਦੀ ਹੈ ਕਿ ਤੂੰ ਕਿਤੋਂ ਨਾ ਕਿਤੋਂ ਕਬਰਾਂ ਦੇ ਵਿੱਚੋਂ ਬੋਲ, ਅੱਜ ਤੂੰ ਚੁੱਪ ਕਿਉਂ ਹੈ? ਕਵਿੱਤਰੀ ਉੱਨੀ ਸੌ ਸੰਤਾਲੀ ਵੇਲੇ ਦੀ ਵੰਡ ਦੀ ਗੱਲ ਕਰਦੀ ਹੈ। ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਕਵਿੱਤਰੀ ਕਹਿੰਦੀ ਹੈ ਕਿ ਅੱਜ ਤੂੰ ਆਪਣੀ ਇਸ਼ਕ ਰੂਪੀ ਜਾਂ ਮੁਹੱਬਤ ਰੂਪੀ ਕਿਤਾਬ ਦਾ ਕੋਈ ਇੱਕ ਅਗਲਾ ਵਰਕਾ ਫਰੋਲ। ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ। ਕਵਿੱਤਰੀ ਕਹਿੰਦੀ ਹੈ ਕਿ ਇੱਕ ਪੰਜਾਬ ਦੀ ਧੀ ਹੀਰ ਨਾਲ ਧੱਕਾ ਜਾਂ ਜ਼ਬਰਦਸਤੀ ਹੋਈ ਸੀ, ਉਦੋਂ ਤੂੰ ਲਿਖ ਲਿਖ ਵੈਣ ਮਾਰੇ, ਭਾਵ ਤੂੰ ਆਪਣੀ ਕਲਮ ਨਾਲ ਬਹੁਤ ਕੁਝ ਲਿਖਿਆ ਅਤੇ ਉਸਦੇ ਦਰਦ ਵਿੱਚ ਤੂੰ ਇੱਕ ਪੂਰਾ ਕਾਵਿ ਗ੍ਰੰਥ ਹੀਰ ਦੇ ਨਾਂ ਤੋਂ ਹੀ ਲਿਖ ਦਿੱਤਾ ਸੀ। ਅੱਜ ਲੱਖਾਂ ਧੀਆਂ ਰੋਂਦੀਆਂ, ਤੇ ਅੱਜ ਸੰਤਾਲੀ ਦੀ ਵੰਡ ਵੇਲੇ ਦੀ ਗੱਲ ਕਰਦੀ ਹੈ ਕਵਿੱਤਰੀ ਕਿ ਲੱਖਾਂ ਧੀਆਂ ਰੋ ਰਹੀਆਂ ਹਨ, ਭਾਵ ਦੁਖੀ ਹਨ ਜਾਂ ਉਹਨਾਂ ਦੀ ਇੱਜ਼ਤ ਰੁਲ ਗਈ ਹੈ। ਤੈਨੂੰ ਵਾਰਿਸ ਸ਼ਾਹ ਨੂੰ ਕਹਿਣ, ਉਹ ਤੈਨੂੰ ਅੱਜ ਕਹਿ ਰਹੀਆਂ ਹਨ, ਰੋ ਰੋ ਕੇ ਕਹਿ ਰਹੀਆਂ ਹਨ ਕਿ ਸਾਡੇ ਬਾਰੇ ਵੀ ਕੁਝ ਨਾ ਕੁਝ ਲਿਖ।
ਤੇ ਪਰ ਅੱਜ ਤੂੰ ਚੁੱਪ ਕਿਉਂ ਹੈ? ਉੱਠ ਦਰਦਮੰਦਾਂ ਦਿਆ ਦਰਦੀਆ, ਉੱਠ ਤੱਕ ਆਪਣਾ ਪੰਜਾਬ, ਅੱਜ ਬੇਲੇ ਲਾਸ਼ਾਂ ਵਿਛੀਆਂ ਤੇ ਲਹੂ ਦੀ ਭਰੀ ਚਨਾਬ। ਦਰਦਮੰਦਾਂ ਦਿਆ ਦਰਦੀਆ ਭਾਵ ਦੁਖੀਆਂ ਦੇ ਦਰਦ ਸੁਣਨ ਵਾਲਿਆ। ਕਵਿੱਤਰੀ ਕਹਿੰਦੀ ਹੈ ਵਾਰਿਸ ਸ਼ਾਹ ਨੂੰ ਕਿ ਦੁਖੀਆਂ ਦੇ ਦਰਦ ਸੁਣਨ ਵਾਲਿਆ, ਉੱਠ ਤੱਕ ਆਪਣਾ ਪੰਜਾਬ, ਤੂੰ ਅੱਜ ਉੱਠ ਕੇ ਆਪਣੇ ਦੇਸ਼ ਪੰਜਾਬ ਨੂੰ ਦੇਖ, ਉਸ ਦੀ ਹਾਲਤ ਨੂੰ ਦੇਖ। ਅੱਜ ਬੇਲੇ ਲਾਸ਼ਾਂ ਵਿਛੀਆਂ, ਚਾਰੇ ਪਾਸੇ ਲਾਸ਼ਾਂ ਵਿਛੀਆਂ ਹੋਈਆਂ ਹਨ, ਭਾਵ ਚਾਰੇ ਪਾਸੇ ਲਾਸ਼ਾਂ ਪਈਆਂ ਹਨ ਤੇ ਲਹੂ ਦੀ ਭਰੀ ਚਨਾਬ, ਤੇ ਚਨਾਬ ਜੋ ਦਰਿਆ ਹੈ ਉਸ ਵਿੱਚ ਲਹੂ ਵਗ ਰਿਹਾ ਹੈ, ਭਾਵ ਪਾਣੀ ਦੀ ਥਾਂ ਚਨਾਬ ਦਰਿਆ ਵਿੱਚ ਲਹੂ ਵਗ ਰਿਹਾ ਹੈ। ਕਿਸੇ ਨੇ ਪੰਜਾਂ ਪਾਣੀਆਂ ਵਿੱਚ ਦਿੱਤੀ ਜ਼ਹਿਰ ਰਲਾ, ਤੇ ਉਹਨਾਂ ਪਾਣੀਆਂ ਧਰਤ ਨੂੰ ਦਿੱਤਾ ਪਾਣੀ ਲਾ। ਕਵਿੱਤਰੀ ਅੱਗੇ ਕਹਿੰਦੀ ਹੈ ਕਿ ਇੰਝ ਲੱਗਦਾ ਹੈ ਜਿਵੇਂ ਅੱਜ ਦੇ ਸਮੇਂ ਵਿੱਚ ਕਿਸੇ ਨੇ ਪੰਜਾਬ ਦੇ ਪੰਜਾਂ ਦਰਿਆਵਾਂ ਦੇ ਵਿੱਚ ਨਫ਼ਰਤ ਤੇ ਬਦਲੇ ਦੀ ਜ਼ਹਿਰ ਰਲਾ ਦਿੱਤੀ ਹੈ ਜਾਂ ਮਿਲਾ ਦਿੱਤੀ ਹੈ ਤੇ ਇਸ ਪਾਣੀ ਨੂੰ ਧਰਤੀ ਨੂੰ ਸਾਰੀ ਨੂੰ ਲਾ ਦਿੱਤਾ ਗਿਆ ਹੈ, ਜਿਸ ਨਾਲ ਸਾਰੀ ਧਰਤੀ ਜਾਂ ਜ਼ਮੀਨ ਦੇ ਵਿੱਚ ਜ਼ਹਿਰ ਰਲ ਗਿਆ ਹੈ। ਇਸ ਜ਼ਰਖੇਜ਼ ਜ਼ਮੀਨ ਦੇ ਲੂੰ ਲੂੰ ਫੁੱਟਿਆ ਜ਼ਹਿਰ, ਗਿੱਠ ਗਿੱਠ ਚੜ੍ਹੀਆਂ ਲਾਲੀਆਂ, ਫੁੱਟ ਫੁੱਟ ਚੜ੍ਹਿਆ ਕਹਿਰ। ਕਵਿੱਤਰੀ ਕਹਿੰਦੀ ਹੈ ਕਿ ਇਸ ਜ਼ਹਿਰ ਭਰੇ ਪਾਣੀ ਨੂੰ ਜ਼ਮੀਨ ਨਾਲ ਲਾਉਣ ਨਾਲ ਉਪਜਾਊ ਜ਼ਮੀਨ ਦੇ ਵਿੱਚ ਵੀ ਜ਼ਹਿਰ ਪੈਦਾ ਹੋ ਗਿਆ ਅਤੇ ਇਸ ਜ਼ਹਿਰ ਕਾਰਨ ਗਿੱਠ ਗਿੱਠ ਉੱਚੀਆਂ ਨਫ਼ਰਤ ਦੀਆਂ ਅੱਗ ਰੂਪੀ ਲਪਟਾਂ ਦੀਆਂ ਲਾਲੀਆਂ ਚੜ੍ਹ ਗਈਆਂ ਅਤੇ ਜ਼ਮੀਨ ਵਿੱਚੋਂ ਵੀ ਜ਼ਹਿਰ ਪੈਦਾ ਹੋ ਰਿਹਾ ਹੈ। ਵਿਹੋ ਵਿਲੱਸੀ ਦਾ ਫਿਰ ਵਣ ਵਣ ਵਗੀ ਜਾ। ਵਿਹੋ ਭਾਵ ਜ਼ਹਿਰ, ਵਿਲੱਸੀ ਭਰੀ, ਦਾ ਵਾ ਫਿਰ ਵਾ ਭਾਵ ਹਵਾ, ਫਿਰ ਵਣ ਵਣ ਵਗੀ ਜਾ। ਕਵਿੱਤਰੀ ਕਹਿੰਦੀ ਹੈ ਕਿ ਇਹ ਜ਼ਹਿਰ ਭਰੀ ਹਵਾ ਹੁਣ ਵਣ ਵਣ ਭਾਵ ਜੰਗਲ ਜੰਗਲ ਦੇ ਵਿੱਚ ਵਗ ਰਹੀ ਹੈ। ਉਹਨੇ ਹਰ ਇੱਕ ਵਾਂਸ ਦੀ ਵੰਝਲੀ ਦਿੱਤੀ ਨਾਗ ਬਣਾ, ਤੇ ਉਹਨੇ ਹਰ ਇੱਕ ਵਾਂਸ ਨੂੰ ਦੀ ਵੰ ਵਾਂਸ ਦੀ ਵੰਝਲੀ ਨੂੰ ਨਾਗ ਦਾ ਰੂਪ ਦੇ ਦਿੱਤਾ ਹੈ, ਭਾਵ ਵੰਝਲੀ ਦੇ ਸੁਰਾਂ ਵਿੱਚ ਵੀ ਹੁਣ ਜ਼ਹਿਰ ਭਰ ਗਿਆ ਹੈ। ਪਹਿਲਾ ਡੰਗ ਮਦਾਰੀਆਂ ਮੰਤਰ ਗਏ ਗੁਆਚ, ਦੂਜੇ ਡੰਗ ਦੀ ਲੱਗ ਗਈ ਜਣੇ ਖਣੇ ਨੂੰ ਲਾਗ। ਅੱਗੇ ਕਵਿੱਤਰੀ ਕਹਿੰਦੀ ਹੈ ਕਿ ਪਹਿਲਾ ਡੰਗ ਮਦਾਰੀਆਂ ਭਾਵ ਮੰਤਰੀਆਂ ਨੂੰ ਜਾਂ ਲੀਡਰਾਂ ਨੂੰ, ਦੇਸ਼ ਦੇ ਲੀਡਰਾਂ ਨੂੰ ਲੱਗਿਆ ਹੈ। ਮੰਤਰ ਗਏ ਗੁਆਚ, ਤੇ ਉਹਨਾਂ ਦੇ ਮੰਤਰ ਗੁਆਚ ਗਏ ਹਨ, ਭਾਵ ਉਹ ਵੀ ਆਪਣਾ ਕੰਮ ਨਹੀਂ ਕਰ ਰਹੇ ਹਨ ਜਿਹੜਾ ਉਹਨਾਂ ਨੂੰ ਕਰਨਾ ਚਾਹੀਦਾ ਹੈ, ਭਾਵ ਦੇਸ਼ ਨੂੰ ਨਹੀਂ ਸੰਭਾਲ ਰਹੇ। ਨਫ਼ਰਤ ਰੂਪੀ ਡੰਗ ਉਹਨਾਂ ਨੂੰ ਵੀ ਲੱਗ ਚੁੱਕਿਆ ਹੈ, ਬਦਲੇ ਰੂਪੀ ਡੰਗ।
ਦੂਜੇ ਡੰਗ ਦੀ ਲੱਗ ਗਈ ਜਣੇ ਖਣੇ ਨੂੰ ਲਾਗ, ਤੇ ਉਸ ਤੋਂ ਬਾਅਦ ਡੰਗ ਹਰ ਕਿਸੇ ਨੂੰ ਲੱਗ ਗਿਆ ਹੈ, ਭਾਵ ਹਰ ਕਿਸੇ ਨੂੰ ਲਾਗ ਲੱਗ ਗਈ ਹੈ। ਹਰ ਕਿਸੇ ਦੇ ਮਨ ਵਿੱਚ ਨਫ਼ਰਤ ਰੂਪੀ ਜ਼ਹਿਰ ਗਿਆ ਹੈ। ਨਾਗਾਂ ਕੀਲੇ ਲੋਕ ਮੂੰਹ ਬਸ ਫਿਰ ਡੰਗ ਹੀ ਡੰਗ, ਪਲੋ ਪਲੀ ਪੰਜਾਬ ਦੇ ਨੀਲੇ ਪੈ ਗਏ ਅੰਗ। ਕਵਿੱਤਰੀ ਕਹਿੰਦੀ ਹੈ ਕਿ ਇਹਨਾਂ ਨਫ਼ਰਤ ਰੂਪੀ ਨਾਗਾਂ ਨੇ ਹਰ ਕਿਸੇ ਨੂੰ ਕੀਲ ਲਿਆ ਹੈ, ਭਾਵ ਹਰ ਕੋਈ ਇਸ ਨਾਲ ਮਸਤ ਹੋ ਗਿਆ ਹੈ। ਹਰ ਕਿਸੇ ਨੇ ਇਹਨਾਂ ਸੱਪਾਂ ਦਾ ਹਰ ਕਿਸੇ 'ਤੇ ਇਹਨਾਂ ਸੱਪਾਂ ਦੇ ਜ਼ਹਿਰ ਦਾ ਅਸਰ ਹੋ ਗਿਆ ਹੈ। ਹੁਣ ਹਰ ਕੋਈ ਇੱਕ ਦੂਜੇ ਨੂੰ ਹੀ ਡੰਗ ਮਾਰ ਰਿਹਾ ਹੈ। ਇਸ ਤਰ੍ਹਾਂ ਪੂਰੇ ਪੰਜਾਬ ਦੇ ਲੋਕ ਡੰਗੇ ਗਏ ਹਨ ਅਤੇ ਪੂਰੇ ਪੰਜਾਬ ਦਾ ਕੁਝ ਹੀ ਸਮੇਂ ਵਿੱਚ ਜ਼ਹਿਰ ਨਾਲ ਰੰਗ ਨੀਲਾ ਹੋ ਗਿਆ ਹੈ। ਗਲੀਆਂ ਗਲਿਓਂ ਟੁੱਟੇ ਗੀਤ, ਫਿਰ ਤਕਲਿਓਂ ਟੁੱਟੀ ਤੰਦ, ਤ੍ਰਿੰਝਣੋਂ ਟੁੱਟੀਆਂ ਸਹੇਲੀਆਂ, ਚਰਖੜੇ ਘੂਕਰ ਬੰਦ। ਗਲਿਓਂ ਟੁੱਟੇ ਗੀਤ, ਕਵਿੱਤਰੀ ਕਹਿੰਦੀ ਹੈ ਕਿ ਕੁੜੀਆਂ ਦੇ ਗਲਾਂ ਤੋਂ ਵੀ ਗੀਤ ਬੰਦ ਹੋ ਗਏ ਹਨ। ਜੋ ਕੁੜੀਆਂ ਪਹਿਲਾਂ ਗੀਤ ਗਾਉਂਦੀਆਂ ਸਨ, ਉਹ ਹੁਣ ਨਹੀਂ ਗਾਏ ਜਾ ਰਹੇ। ਫਿਰ ਤਕਲਿਓਂ ਟੁੱਟੀ ਤੰਦ, ਤਕਲਾ ਚਰਖੇ ਦੇ ਲੱਗਿਆ ਹੁੰਦਾ ਹੈ ਅਤੇ ਉਸ ਤਕਲੇ ਦੇ ਨਾਲੋਂ ਹੁਣ ਤੰਦ ਟੁੱਟ ਗਈ ਹੈ, ਭਾਵ ਹੁਣ ਚਰਖੇ ਵੀ ਨਹੀਂ ਕੱਟੇ ਕੱਤੇ ਜਾ ਰਹੇ, ਚਰਖਿਆਂ ਦੇ ਤਕਲੇ ਦੀ ਤੰਦ ਵੀ ਟੁੱਟ ਗਈ ਹੈ। ਤ੍ਰਿੰਝਣੋਂ ਟੁੱਟੀਆਂ ਸਹੇਲੀਆਂ, ਤ੍ਰਿੰਝਣਾ ਕਿਹਾ ਜਾਂਦਾ ਹੈ ਜਿੱਥੇ ਕੁੜੀਆਂ ਇਕੱਠੀਆਂ ਹੋ ਕੇ ਚਰਖੇ ਕੱਤਦੀਆਂ ਹਨ। ਤ੍ਰਿੰਝਣੋਂ ਟੁੱਟੀਆਂ ਸਹੇਲੀਆਂ, ਹੁਣ ਤ੍ਰਿੰਝਣਾਂ ਦੇ ਵਿੱਚ ਸਹੇਲੀਆਂ ਵੀ ਨਹੀਂ ਆਉਂਦੀਆਂ, ਭਾਵ ਇਕੱਠੀਆਂ ਨਹੀਂ ਹੁੰਦੀਆਂ। ਚਰਖੜੇ ਕੂਕੜ ਕੂਕਰ ਬੰਦ, ਅਤੇ ਚਰਖੇ ਦੀ ਕੂਕ ਵੀ ਹੁਣ ਬੰਦ ਹੋ ਗਈ ਹੈ। ਸਣੇ ਸੇਜੇ ਬੇੜੀਆਂ ਲੁੱਡਣ ਦਿੱਤੀਆਂ ਰੋੜ੍ਹ, ਸਣੇ ਡਾਹਲੀਆਂ ਪੀਂਘ ਅੱਜ ਪਿੱਪਲਾਂ ਦਿੱਤੀ ਤੋੜ। ਕਵਿੱਤਰੀ ਕਹਿੰਦੀ ਹੈ ਕਿ ਜਿਸ ਤਰ੍ਹਾਂ ਹੀਰ ਨੂੰ ਉਸਦੇ ਬੇੜੀ ਚਲਾਉਣ ਵਾਲੇ ਨੇ ਸਣੇ ਸੇਜ ਹੀ ਰੋੜ੍ਹ ਦਿੱਤਾ ਸੀ ਦਰਿਆ ਦੇ ਵਿੱਚ, ਉਸੇ ਤਰ੍ਹਾਂ ਸਣੇ ਡਾਹਲੀਆਂ ਪੀਂਘ ਅੱਜ ਪਿੱਪਲਾਂ ਦਿੱਤੀ ਤੋੜ, ਪਿੱਪਲਾਂ ਦੇ ਨਾਲੋਂ ਪੀਂਘ ਨੂੰ ਸਣੇ ਡਾਹਣੀ ਦੇ ਹੀ ਤੋੜ ਦਿੱਤਾ ਗਿਆ ਹੈ। ਜਿੱਥੇ ਵੱਜਦੀ ਸੀ ਫੂਕ ਪਿਆਰ ਦੀ, ਉਹ ਵੰਝਲੀ ਗਈ ਗਵਾਚ। ਜਿਸ ਵੰਝਲੀ ਵਿੱਚ ਪਿਆਰ ਦੀ ਫੂਕ ਵੱਜਦੀ ਸੀ, ਉਹ ਅੱਜ ਗਵਾਚ ਗਈ ਹੈ, ਭਾਵ ਵੰਝਲੀ ਦੇ ਸੁਰ ਵੀ ਅੱਜ ਗਵਾਚ ਗਏ ਹਨ। ਰਾਂਝੇ ਦੇ ਸਭ ਵੀਰ ਅੱਜ ਭੁੱਲ ਗਏ ਉਹਦੀ ਜਾਚ। ਰਾਂਝੇ ਦੇ ਭਰਾ, ਭਾਵ ਅੱਜ ਦੇ ਰਾਂਝੇ ਜਿਸ ਪ੍ਰਕਾਰ ਉਸਨੇ ਸੱਚਾ ਪਿਆਰ ਕੀਤਾ ਸੀ, ਉਹ ਪਿਆਰ ਦੀ ਜਾਚ ਹੁਣ ਭੁੱਲ ਗਏ ਹਨ ਅਤੇ ਉਹ ਸਿਰਫ ਧੀਆਂ ਦੀ ਜਾਂ ਕੁੜੀਆਂ ਦੀ ਇੱਜ਼ਤ ਹੀ ਲੁੱਟ ਰਹੇ ਹਨ। ਧਰਤੀ 'ਤੇ ਲਹੂ ਵਸਿਆ, ਕਬਰਾਂ ਪਈਆਂ ਚੋਣ, ਅਤੇ ਅੱਜ ਇਸ ਮਾਹੌਲ ਵਿੱਚ ਇੰਝ ਲੱਗ ਰਿਹਾ ਹੈ ਕਿ ਧਰਤੀ 'ਤੇ ਲਹੂ ਦਾ ਮੀਂਹ ਵਰ ਰਿਹਾ ਹੈ ਜਾਂ ਧਰਤੀ 'ਤੇ ਲਹੂ ਵਗ ਰਿਹਾ ਹੈ। ਕਬਰਾਂ ਪਈਆਂ ਚੋਣ, ਅਤੇ ਕਬਰਾਂ 'ਚੋਂ ਵੀ ਲਹੂ ਚੋਅ ਰਿਹਾ ਹੈ ਜਾਂ ਵਗ ਰਿਹਾ ਹੈ। ਪ੍ਰੀਤ ਦੀਆਂ ਸ਼ਹਿਜ਼ਾਦੀਆਂ ਅੱਜ ਵਿੱਚ ਮਜ਼ਾਰਾਂ ਰੋਣ। ਪ੍ਰੀਤ ਦੀਆਂ ਪ੍ਰੀਤ ਕਰਨ ਵਾਲੀਆਂ ਸ਼ਹਿਜ਼ਾਦੀਆਂ ਅੱਜ ਮਜ਼ਾਰਾਂ 'ਤੇ ਜਾਂ ਕਬਰਾਂ 'ਤੇ ਜਾਂ ਪੀਰਾਂ ਦੀਆਂ ਦਰਗਾਹਾਂ 'ਤੇ ਜਾ ਜਾ ਕੇ ਰੋ ਰਹੀਆਂ ਹਨ। ਅੱਜ ਸਭੇ ਕੈਦੋਂ ਬਣ ਗਏ ਹੁਸਨ ਇਸ਼ਕ ਦੇ ਚੋਰ। ਅੱਜ ਦੇ ਸਮੇਂ ਦੇ ਸਾਰੇ ਕੈਦੋਂ, ਇੰਝ ਲੱਗ ਰਿਹਾ ਹੈ ਕਿ ਸਾਰੇ ਕੈਦੋਂ ਹੁਸਨ ਅਤੇ ਇਸ਼ਕ ਦੇ ਚੋਰ ਬਣ ਕੇ ਉਸ ਨੂੰ ਲੁੱਟ ਰਹੇ ਹਨ। ਅੱਜ ਕਿੱਥੋਂ ਲਿਆਈਏ ਲੱਭ ਕੇ ਵਾਰਸ ਸ਼ਾਹ ਇੱਕ ਹੋਰ। ਕਵਿੱਤਰੀ ਕਹਿੰਦੀ ਹੈ ਕਿ ਅੱਜ ਦੇ ਸਮੇਂ ਵਿੱਚ ਧੀਆਂ ਦੀ ਆਵਾਜ਼ ਚੁੱਕਣ ਵਾਲਾ ਵਾਰਿਸ ਸ਼ਾਹ ਕਿੱਥੋਂ ਲੱਭ ਕੇ ਲਿਆਈਏ, ਇੱਕ ਹੋਰ ਵਾਰਿਸ ਸ਼ਾਹ ਨੂੰ ਅਸੀਂ ਕਿੱਥੋਂ ਲੈ ਕੇ ਆਈਏ। ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੋਂ ਕਬਰਾਂ ਦੇ ਵਿੱਚ ਬੋਲ। ਕਵਿੱਤਰੀ ਕਹਿੰਦੀ ਹੈ ਕਿ ਵਾਰਿਸ ਸ਼ਾਹ ਨੂੰ ਸੰਬੋਧਨ ਕਰਦੀ ਹੋਈ ਕਹਿੰਦੀ ਹੈ ਕਿ ਤੂੰ ਕਿਤੋਂ ਨਾ ਕਿਤੋਂ ਕਬਰਾਂ ਦੇ ਵਿੱਚ ਬੋਲ, ਅੱਜ ਤੂੰ ਚੁੱਪ ਕਿਉਂ ਹੈ ਇਸ ਸਮੇਂ ਦੇ ਵਿੱਚ? ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਕਵਿੱਤਰੀ ਕਹਿੰਦੀ ਹੈ ਕਿ ਅੱਜ ਇਸ਼ਕ ਰੂਪੀ, ਮੁਹੱਬਤ ਰੂਪੀ ਕਿਤਾਬ ਦਾ ਤੂੰ ਅਗਲਾ ਵਰਕਾ ਫਰੋਲ, ਭਾਵ ਧੀਆਂ ਦੀ ਆਵਾਜ਼ ਅੱਜ ਦੇ ਸਮੇਂ ਵਿੱਚ ਤੂੰ ਚੱਕ। ਅੱਜ ਧੀਆਂ ਬਹੁਤ ਰੋ ਰਹੀਆਂ ਹਨ, ਧੀਆਂ ਦੀ ਇੱਜ਼ਤ ਲੁੱਟੀ ਜਾ ਰਹੀ ਹੈ, ਲੁੱਟੀ ਗਈ ਹੈ, ਰੁਲ ਗਈ ਹੈ, ਤਾਂ ਤੂੰ ਅੱਜ ਧੀਆਂ ਦੇ ਬਾਰੇ ਕੁਝ ਨਾ ਕੁਝ ਲਿਖ ਜਾਂ ਕੁਝ ਨਾ ਕੁਝ ਆਪਣੀ ਕਲਮ ਨਾਲ ਲਿਖ ਕੇ ਬੋਲ। ਤਾਂ ਇਸ ਕਵਿਤਾ ਦੇ ਵਿੱਚ ਵਿਦਿਆਰਥੀਓ ਅਸੀਂ ਪੜ੍ਹਿਆ ਕਿ ਕਵਿੱਤਰੀ ਵਾਰਿਸ ਸ਼ਾਹ ਨੂੰ ਸੰਬੋਧਨ ਕਰਦੀ ਹੈ ਕਿ ਅੱਜ ਤੂੰ ਧੀਆਂ ਦੀ ਆਵਾਜ਼ ਬਣ। ਇਹ ਕਵਿਤਾ ਸਾਡੀ ਇੱਥੇ ਸਮਾਪਤ ਹੋਈ। ਅਗਲੀ ਕਵਿਤਾ ਹੈ ਅੰਮ੍ਰਿਤਾ ਪ੍ਰੀਤਮ ਜੀ ਦੀ ਚਾਨਣ ਦੀ ਫੁਲਕਾਰੀ। ਇਹ ਅਸੀਂ ਅਗਲੀ ਵੀਡੀਓ ਦੇ ਵਿੱਚ ਪੜ੍ਹਾਂਗੇ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।